ਰਜਿੰਦਰ ਸਿੰਘ ਨਿੱਕਾ ਐਸਸੀ ਪੰਚ ਦੇ ਘਰੇ ਬਾਹਰੋਂ ਆ ਕੇ ਕਿਰਾਏ ਦੇ ਗੁੰਡਿਆਂ ਨੇ ਅਟੈਕ ਕੀਤਾ, ਜਿਨ੍ਹਾਂ ਨੇ ਉੱਥੇ ਨਾਂ ਵੀ ਲੈਤੇ ਵੀ ਆਹ ਫਲਾਣੇ ਬੰਦੇ ਨੇ ਸਾਨੂੰ ਪੈਸੇ ਦਿੱਤੇ, ਆਹ ਬੰਦੇ ਨੇ ਸਾਨੂੰ ਭੇਜਿਆ। ਉਹ ਬੰਦਿਆਂ ਤੇ ਮਾਨਯੋਗ ਪਾਇਲ ਦੇ ਡੀਐਸਪੀ ਸਾਹਿਬ ਕਾਰਵਾਈ ਕਰੇਂਗੇ ਉਹ? ਐਸਐਚਓ ਮਲੌਦ ਸਾਹਿਬ ਕਾਰਵਾਈ ਕਰੇਂਗੇ ਉਹ? ਜਿਹੜੇ ਵੀਹ ਮਿੰਟ ਐਸਸੀ ਮੁੰਡੇ ਨੂੰ ਮੰਗੇਵਾਲ ਚ ਕੁੱਟਿਆ, ਉਹ ਤੇ ਕਾਰਵਾਈ ਕਰੇਂਗੇ ਉਹ? ਮੈਂ ਸਵਾਲ ਕਰਦਾ ਪਾਇਲ ਹਲਕੇ ਦੇ ਮਾਨਯੋਗ ਵਿਧਾਇਕ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਸਾਹਿਬ ਨੂੰ ਵੀ ਇਹਨਾਂ ਤੇ ਕਾਰਵਾਈ ਕਰਾਏਂਗੇ ਉਹ? ਤੁਹਾਨੂੰ ਤਾਂ ਵਿਧਾਨ ਸਭਾ 'ਚ ਪਤਾ ਨਹੀਂ ਕੀ ਗੱਲ ਹੋਈ ਆ, ਤੁਸੀਂ ਕੁਝ ਕਿਹਾ ਜਾਂ ਉਹਨਾਂ ਨੇ ਅੱਗੇ ਜਵਾਬ ਦਿੱਤਾ, ਉਹ ਦੁਨੀਆ ਨੇ ਦੇਖ ਲਿਆ, ਪਰ ਜਿਹੜਾ ਦੁਨੀਆ ਦੇ ਅਣਦੇਖਿਆ ਪ੍ਰੋਗਰਾਮ ਤੁਹਾਡੇ ਸਾਹਮਣੇ ਤੁਹਾਡੇ ਦਫ਼ਤਰਾਂ 'ਚ ਆ ਰਿਹਾ, ਉਹ ਤੇ ਆਪਾਂ ਕੀ ਕਰਾ ਰਹੇ ਆ? ਸੋ ਮੇਰੀ ਬੇਨਤੀ ਆ, ਜਿਹੜੇ ਗੁੰਡਾ ਅਨਸਰਾਂ ਦੇ ਹੌਸਲੇ ਵਧੇ ਨੇ, ਪਾਇਲ ਹਲਕੇ ਅੰਦਰ ਇਹ ਕਦੇ ਨਹੀਂ ਸੀ ਹੋਇਆ। ਇਹ ਕਦੇ ਇਸ ਕਿਸਮ ਦੀ ਗੁੰਡਾਗਰਦੀ ਪਾਇਲ 'ਚ ਨਹੀਂ ਸੀ ਹੋਈ, ਕਿਉਂਕਿ ਜਿਹੜੇ ਲੋਕਾਂ ਦੀ ਸੋਚ ਜਿਹੜੇ ਲੋਕਾਂ ਦੀ ਸੋਚ ਘਟੀਆ, ਜਿਹੜੇ ਲੋਕ ਭਾਈ ਨੂੰ ਭਾਈ ਨਾਲ ਲੜਾ ਕੇ, ਇੱਕ ਸਮਾਜ ਨੂੰ ਦੂਏ ਸਮਾਜ ਨਾਲ ਲੜਾ ਕੇ ਆਪਣੀ ਰਾਜਨੀਤੀ ਚਲਾਉਣਾ ਚਾਹੁੰਦਾ, ਉਹ ਤੋਂ ਪਾਇਲ ਹਲਕੇ ਨੂੰ ਛੁਟਕਾਰਾ ਦਿਵਾਓ ਤੇ ਪਾਇਲ ਦੇ ਆਵਾਮ ਨੂੰ, ਪਾਇਲ ਦੇ ਲੋਕਾਂ ਨੂੰ, ਖਾਸ ਕਰਕੇ ਇਨਸਾਫ ਪਸੰਦ ਲੋਕਾਂ ਨੂੰ ਇਨਸਾਫ ਦਿਵਾਓ। ਜੇ ਮੈਂ ਅਫਸਰਾਂ ਨੂੰ ਤਾੜਨਾ ਕਰਦਾ, ਪਾਇਲ ਦੇ ਪੁਲਿਸ ਪ੍ਰਸ਼ਾਸਨ ਨੂੰ ਖਾਸ ਕਰਕੇ ਮੰਗੇਵਾਲ ਵਾਲੇ ਮਸਲੇ ਤੇ, ਰਾਮਗੜ੍ਹ ਸਰਦਾਰਾਂ ਵਾਲੇ ਮਸਲੇ ਤੇ, ਜੇ ਕੋਈ ਕੰਮ ਤੁਸੀਂ ਨਾ ਸਹੀ ਕੀਤਾ, ਜਿਹਦੇ ਘਰੇ ਹਮਲਾ ਹੋਇਆ ਚਾਰ ਸੌ ਬਵੰਜਾ ਲਾਓ, ਜਿਹਦੇ ਘਰੇ ਹਮਲਾ ਹੋਇਆ ਅਟੈਂਪਟ ਟੂ ਮਰਡਰ the case ਦਰਜ ਕਰੋ, ਜਿਹੜੇ ਮੁੰਡੇ ਐਸਸੀ ਨੂੰ ਕੁੱਟਿਆ ਤੇ ਐਸਸੀ ਐਕਟ ਦਾ ਪਰਚਾ ਦਰਜ ਕਰੋ। ਜੇ ਨਹੀਂ ਕੀਤਾ ਤਾਂ ਮੈਂ ਪਾਰਟੀ ਦੇ ਆਪਣੇ ਕਾਂਗਰਸ ਦੇ ਹਾਈ ਕਮਾਂਡ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸੀਐਲਪੀ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਨੌਲੇਜ 'ਚ ਲਿਆ ਕੇ ਇਹ ਗੱਲਾਂ ਪੰਜਾਬ ਲੈਵਲ ਤੇ ਚੱਕਾਂਗੇ, ਕਿਉਂਕਿ ਪੰਜਾਬ ਦਾ ਮਸਲਾ, ਪੰਜਾਬ ਦੇ ਭਵਿੱਖ ਦਾ ਮਸਲਾ, ਪੰਜਾਬ ਦੀ ਜਵਾਨੀ ਦਾ ਮਸਲਾ, ਪੰਜਾਬ ਦੇ ਭਾਈਚਾਰਕ ਸਾਂਝ ਦਾ ਮਸਲਾ, ਜੇ ਅਸੀਂ ਇਹ ਮਸਲੇ ਨਹੀਂ ਸੁਲਝਾ ਸਕਦੇ ਤਾਂ ਕੱਲ੍ਹ ਨੂੰ ਇਹ ਲਾਈਨਾਂ ਲੰਮੀਆਂ ਹੋਣਗੀਆਂ। ਗਲਤ ਕੰਮ ਨੂੰ ਗਲਤ ਕਹਿਣਾ, ਸਹੀ ਨੂੰ ਸਹੀ ਠਹਿਰਾਉਣਾ। ਜਿੱਥੇ ਸਹੀ ਕੰਮ ਹੋਊ, ਅਸੀਂ ਗੱਲ ਸਹੀ ਦੀ ਕਰਾਂਗੇ, ਜਿੱਥੇ ਗਲਤ ਹੋਊ, ਉੱਥੇ ਗਲਤ ਦੀ ਗੱਲ ਕਰਾਂਗੇ। ਸੋ ਮੈਂ ਪੁਲਿਸ ਪ੍ਰਸ਼ਾਸਨ ਤੋਂ, ਐਸਐਸਪੀ ਖੰਨਾ ਤੋਂ, ਡੀਐਸਪੀ ਪਾਇਲ ਤੋਂ ਇਹ ਮੰਗ ਕਰਦਾ, ਜੇ ਤੁਸੀਂ ਇਹ ਕਾਰਵਾਈਆਂ ਨਾ ਕੀਤੀਆਂ ਤਾਂ ਪੰਜਾਬ ਕਾਂਗਰਸ ਦੇ ਸੀਨੀਅਰ ਆਗੂਆਂ ਨਾਲ ਸਲਾਹ ਮਸ਼ਵਰਾ ਕਰਕੇ ਆਉਣ ਵਾਲੇ ਦਿਨਾਂ 'ਚ ਉਹਨਾਂ ਦੀ ਜਾਣਕਾਰੀ 'ਚ ਸਾਰੇ ਮੁੱਦੇ ਲਿਆ ਕੇ ਇਸ ਤੇ ਕੋਈ ਨਾ ਕੋਈ ਆਪਣਾ ਕਾਂਗਰਸ ਪਾਰਟੀ ਫੈਸਲਾ ਸਪਸ਼ਟ ਕਰੂਗੀ ਤੇ ਜੋ ਸਾਨੂੰ ਕੰਮ ਕਰਨਾ ਪਿਆ, ਚਾਹੇ ਸਾਨੂੰ ਇਹਦੇ ਐਜੀਟੇਸ਼ਨ ਲਈ ਧਰਨਾ ਪਾਇਲ ਡੀਐਸਪੀ ਦੇ ਦਫ਼ਤਰ ਲਾਉਣਾ ਪਵੇ, ਚਾਹੇ ਸਾਨੂੰ ਕਿਸੇ ਅਫਸਰ ਦਾ ਘਿਰਾਓ ਕਰਨਾ ਪਵੇ, ਉਹ ਤੋਂ ਇੱਕ ਪਰਸੈਂਟ ਵੀ ਪਿੱਛੇ ਨਹੀਂ ਹਟਾਂਗੇ। ਸੋ ਮੈਂ ਆਸ ਤੇ ਉਮੀਦ ਕਰਦਾ ਹੋਇਆ ਇਹੀ ਪਾਇਲ ਹਲਕੇ ਦੇ ਲੋਕਾਂ ਨੂੰ ਬੇਨਤੀ ਕਰਦਾ, ਆਓ ਤਕੜੇ ਹੋ ਕੇ ਇਸ ਗੁੰਡਾਗਰਦੀ ਨਿਜਾਤ ਤੋਂ ਖਹਿੜਾ ਛੁਡਾਈਏ। ਇਸ ਜਿਹੜੇ ਬਦਲਾਅ ਦੇ ਨਾਂ ਤੇ ਸਰਕਾਰ ਬਣੀ ਸੀ, ਬਦਲਾ ਲੈਣ ਲਈ ਕੋਸ਼ਿਸ਼ਾਂ ਕਰੀਏ, ਉਹ ਤੋਂ ਨਿਜਾਤ ਪਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।